ਐ ਕੀ ਹੋਇਆ ਸੀਗਾ? ਗੁਰਪ੍ਰੀਤ ਨੂੰ ਕੌਣ ਲੈ ਕੇ ਗਿਆ?
ਇੱਕ ਮਿੰਟ ਮਾਤਾ ਜੀ।
ਜੀ ਮੈਨੂੰ ਕੋਈ ਪਤਾ ਨਹੀਂ, ਮੈਂ ਦਿਹਾੜੀ ਗਈ ਹੋਈ ਸੀ। ਮੈਂ ਦਿਹਾੜੀ ਗਈ, ਮੈਨੂੰ ਫੋਨ ਕੀਤਾ, ਕਹਿੰਦਾ ਜੀ ਰਾਜ ਮੈਂ ਘਰਾਂ ਆ ਗਿਆ ਤੇ ਮੈਂ ਨੈਣਾ ਦੇਵੀ ਜਾ ਕੇ ਆਇਆ, ਮੈਂ ਹੁਣ ਸੌਣ ਲੱਗਿਆ ਏ, ਜੇ ਕੋਈ ਫੋਨ ਆਊਗਾ ਤਾਂ ਬੇਟਾ ਚੱਕ ਲਊਗਾ। ਬੇਟਾ ਮੇਰਾ ਘਰਾਂ ਹੀ ਸੀ ਜੀ। ਥੋੜੀ ਕੁ ਦੇਰ ਮਗਰੋਂ ਹਲੇ ਉਹਨਾਂ ਨੇ ਫੋਨ ਕੱਟਿਆ ਹੀ ਹੈ ਜੀ, ਜਦੀ ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ, ਕਹਿੰਦਾ ਮੰਮੀ ਡੈਡੀ ਨੂੰ ਪੁਲਿਸ ਲੈ ਗਈ ਚੱਕ ਕੇ। ਜੀ ਅਸੀਂ ਜਦੀ ਉਹ ਮਗਰੇ ਗਏ ਤੇ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਐ ਤਾਂ ਦੱਸੋ ਤੁਸੀਂ ਲੈ ਕੇ ਕਿਹੜੇ ਜ਼ੁਲਮ 'ਚ ਗਏ ਹੋ, ਵੀ ਸਾਨੂੰ ਕੋਈ ਰਾਹ ਪਾਓ। ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਅਸੀਂ ਲੈ ਕੇ ਜ਼ਰੂਰ ਆਏ ਹਾਂ, ਪਰ ਲੈ ਕੇ ਉਹਨੂੰ ਪਟਿਆਲੇ ਪੁਲਿਸ ਵਗ ਗਈ, ਵੀ ਪਟਿਆਲੇ ਸੀਬੀਆਈ ਵਾਲੇ ਵਾਲੇ ਲੈ ਗਏ। ਅਸੀਂ ਕਿਹਾ ਵੀ ਐਂ ਤਾਂ ਹੋ ਨਹੀਂ ਸਕਦਾ, ਸਾਨੂੰ ਕੁਛ ਤਾਂ ਦੱਸੋ ਵੀ ਕੋਈ ਗੱਲਬਾਤ, ਕੋਈ ਵੀ ਕੋਈ ਲੜਾਈ, ਕੋਈ ਕੁਛ। ਉਹ ਕਹਿੰਦੇ ਸਾਨੂੰ ਸਾਫ਼ ਮੁੱਕਰ ਕੇ ਸਾਨੂੰ ਕੁਝ ਵੀ ਨਹੀਂ ਪਤਾ।
ਇਹ ਤੁਹਾਡੀ ਕਿਹੜੇ ਪੁਲਿਸ ਨਾਲ ਗੱਲ ਹੋਈ ਸੀ? ਇਹ ਕਿਹੜੀ?
ਹਾਂਜੀ, ਜਿਹੜੀ ਸਾਡੀ ਪੁਲਿਸ ਭਾਦਸੋਂ ਪੁਲਿਸ ਨਾਲ ਜੀ।
ਇਹ ਭਾਦਸੋਂ
ਉਹ ਕਹਿੰਦੇ ਸਾਨੂੰ ਇਸ ਬਾਰੇ ਕੁਛ ਨਹੀਂ ਪਤਾ, ਇਹ ਤਾਂ ਸੀਬੀਆਈ ਵਾਲਿਆਂ ਨੂੰ ਪਤਾ। ਅਸੀਂ ਕਿਹਾ ਸੀਬੀਆਈ ਵਾਲੇ ਵੀ ਕਿਸੇ ਆਧਾਰ ਤੇ ਹੀ ਕਿਸੇ ਨੂੰ ਚੱਕਿਆ ਹੋਊਗਾ ਵੀ ਤਾਂ ਹੀ ਲੈ ਕੇ ਗਏ ਹੋਣਗੇ। ਉਹ ਕਹਿੰਦੇ ਤੁਸੀਂ ਡੇਢ ਘੰਟਾ ਵੇਟ ਕਰੋ, ਤੁਹਾਨੂੰ ਦੱਸਾਂਗੇ। ਅਸੀਂ ਡੇਢ ਘੰਟਾ ਵੀ ਬੈਠ ਗਏ, ਫੇਰ ਅਸੀਂ ਦੋ ਤਿੰਨ ਘੰਟੇ ਫੇਰ ਬੈਠ ਗਏ, ਸਾਨੂੰ ਕੋਈ ਰਾਹ ਨਹੀਂ ਪਾਇਆ।
ਅੱਛਾ, ਫੇਰ ਕੀ ਦੱਸਿਆ?
ਉਹ ਸਿਰਫ ਐਂ ਹੀ ਕਹੀ ਗਏ ਇੱਕ ਸਿਮ ਯੂਜ਼ ਕਰਦਾ ਸੀ, ਉਹ ਸਿਮ ਉੱਥੇ ਸੀ। ਅਸੀਂ ਕਿਹਾ ਵੀ ਹਰ ਟਾਈਮ ਉਹ ਸਾਡੇ ਕੋਲ ਰਹਿੰਦਾ ਸੀ, ਵੀ ਐ ਜੀ ਸਾਨੂੰ ਸਾਨੂੰ ਵੀ ਕੋਈ ਗੱਲ ਪਤਾ ਲੱਗੂ, ਘਰ 'ਚ ਪਤਾ ਹੀ ਲੱਗਦੀ ਹੈ ਜੀ ਕੋਈ ਵੀ ਗੱਲ।
ਉਹ ਸਿਮ ਕਿਹੜੇ ਸਿਮ ਦੀ ਗੱਲ ਕਰ ਰਹੇ ਹੋ? ਉਹ ਸਿਮ ਕਿੱਥੇ ਸੀ, ਕੁਝ ਦੱਸਿਆ?
ਉਹ ਬੀਐਸਐਨਐਲ ਦਾ ਸਿਮ ਦੱਸ ਰਹੇ ਨੇ ਵੀ ਉਹ ਸਿਮ ਤੀ ਵੀ ਜਾਂ ਤਾਂ ਇੱਕ ਤਾਂ ਹੀ ਇਹਨੂੰ ਤਿੰਨ ਮਹੀਨੇ ਪਹਿਲਾਂ ਕਿਸੇ ਦੀ O T P ਆਈ ਸੀ, ਕਿਸੇ ਨੇ ਫੋਨ ਕੀਤਾ ਵੀ ਤੇਰਾ ਲੋਨ ਬਣ ਰਿਹਾ, ਉਹਨੇ ਇਹਨਾਂ ਨੇ ਉਹ ਸਾਰੀਆਂ O T P ਦਿੱਤੀਆਂ ਉਹਨਾਂ ਨੂੰ, ਜਾਂ ਤਾਂ ਜੀ ਉਹਦਾ ਉਹ WhatsApp hang ਕਰਕੇ ਕਿਸੇ ਨੇ ਇਹਦੇ ਨਾਲ ਫਰੈਂਕ ਕੀਤਾ।
ਹੂੰ। ਹੂੰ।
ਹੂੰ।
ਅਸੀਂ ਤਾਂ ਜੀ ਇੰਨਾ ਭਰੋਸਾ ਕਰਦੇ ਹਾਂ ਵੀ ਉਹ ਇੰਨੇ ਜੋਗਾ ਹੈ ਨਹੀਂ ਵੀ ਜਿੰਨਾ ਜੋਗਾ ਉਹਨਾਂ ਨੇ ਕਹਿਤਾ ਵੀ ਐਂ ਗੱਲ ਆ ਬਾਹ ਗੱਲ। ਜੇ ਇਹਦਾ WhatsApp hang ਹੋਇਆ, WhatsApp ਤੋਂ ਇਹਦੇ ਸਾਰੀਆਂ O T Pਆਂ ਚੱਕੀਆਂ ਗਈਆਂ, ਉਹ ਗੱਲਬਾਤ ਹੋ ਸਕਦੀ ਜੀ, ਹੋਰ ਕੋਈ ਗੱਲਬਾਤ ਨਹੀਂ।
ਘਰੇ ਘਰੇ ਰਹਿਣ ਸਹਿਣ ਕਿੱਦਾਂ ਸੀ? ਕਿਤੇ ਫੋਨ ਤੇ ਜ਼ਿਆਦਾ ਫੋਨ ਤੇ ਗੱਲਾਂ ਕਰਦੇ?
ਨਾ ਜੀ, ਇੰਨਾ ਕੋਈ ਫੋਨ ਨਹੀਂ, ਜੇ ਫੋਨ ਦੇਖਣਾ ਤਾਂ ਅਸੀਂ ਕੋਲ ਹੁੰਦੇ ਸੀ, ਸਾਰਾ ਟੱਬਰ, ਦੋ ਮੇਰਾ ਬੇਟਾ ਬੇਟੀ ਮੈਂ ਹੁੰਦੀ ਸੀ, ਹੋਰ ਤਾਂ ਕੋਈ ਗੱਲਬਾਤ ਫੋਨ ਚਲਾਉਂਦਾ ਹੀ ਸੀ
ਤੁਹਾਡੇ ਨਾਲ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਮੈਂ ਕੋਈ ਏਦਾਂ ਦਾ?
ਨਾ ਜੀ, ਮੇਰੇ ਨਾਲ ਕਦੇ ਕੋਈ ਇਹੋ ਜਿਹੀ ਗੱਲਬਾਤ ਨਹੀਂ। ਉਹ ਤਾਂ ਜੀ ਕੁੱਤੇ ਦੇ ਸੋਟੀ ਮਾਰਨ ਲੱਗਿਆ ਦਸ ਵਾਰ ਡਰਦਾ ਵੀ ਮੈਂ ਕਿਵੇਂ ਮਾਰਾਂ ਜੀ, ਇਹੋ ਜਿਹਾ ਕੋਈ ਨਹੀਂ ਹੈਗਾ, ਇੰਨਾ ਅਸੀਂ ਯਕੀਨ ਰੱਖਦੇ ਹਾਂ ਜੀ ਉਹ ਤੇ।
ਇਹ
ਜਦੋਂ ਤੁਸੀਂ ਕੱਲ ਜਦੋਂ ਪੁਲਿਸ ਲੈ ਕੇ ਗਈ ਹੈ, ਜਦੋਂ ਤੁਸੀਂ ਕੰਮ ਤੇ ਸੀ, ਉਸ ਤੋਂ ਬਾਅਦ ਆ ਕੇ ਤੁਸੀਂ ਘਰੇ ਕੀ ਦੇਖਿਆ?
ਮੈਂ ਇੱਥੇ ਘਰਾਂ ਦੇਖਿਆ ਜੀ, ਮੇਰੇ ਬੈੱਡ ਵੀ ਫੋਲੇ ਪਏ ਸੀ, ਮੇਰਾ ਦਰਾਜ ਵੀ ਉੱਧਰ, ਮੇਰੀ ਦਰਾਣੀ ਦੀ ਸਕੂਟਰੀ ਵੀ, ਉਹਦਾ ਵੀ ਸਾਰੇ ਦਰਾਜ ਦਰੂਜ ਫੋਲੇ ਗਏ ਸੀ। ਉਸੇ ਟਾਈਮ ਜੀ ਮੈਂ ਆਪਣੇ ਕਹਿੰਦੇ ਆ ਕੱਪੜੇ ਬਦਲ ਕੇ ਆਪਣੇ ਬੇਟੇ ਨਾਲ ਭਾਦਸੋਂ ਬਾਗੀ, ਉਹਨਾਂ ਨੂੰ ਕਿਹਾ ਵੀ ਸਾਨੂੰ ਦੱਸੋ। ਪਹਿਲਾਂ ਤਾਂ ਉਹ ਸਾਫ਼ ਮੁੱਕਰ ਗਏ ਜੀ, ਫਿਰ ਅਸੀਂ ਉਹਨਾਂ ਦੀ ਗੱਡੀ ਪਛਾਣ ਲਈ ਵੀ ਇਹ ਗੱਡੀ 'ਚ ਲੈ ਕੇ ਆਏ ਨੇ।
ਹੂੰ।
ਫਿਰ ਕਹਿੰਦੇ ਉਹ ਘੰਟ ਅੱਧੇ ਘੰਟੇ ਮਗਰੋਂ ਨਿਕਲੇ, ਕਹਿੰਦੇ ਸਾਨੂੰ ਤਾਂ ਕੁਛ ਨਹੀਂ ਪਤਾ, ਸਾਨੂੰ ਕੁਛ ਨਹੀਂ ਪਤਾ। ਫਿਰ ਉਹ ਕਹਿੰਦੇ ਅਸੀਂ ਲੈ ਕੇ ਜ਼ਰੂਰ ਆਏ ਹਾਂ, ਪਰ ਅਸੀਂ ਪਟਿਆਲੇ ਭੇਜਤਾ ਜੀ, ਪਟਿਆਲੇ ਹੀ ਸੀਬੀਆਈ ਨੂੰ ਦੇਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਉਹਨੂੰ ਸਹੀ ਸਲਾਮਤ ਘਰਾਂ ਛੱਡਣ ਜੀ। ਅਸੀਂ ਇੰਨੇ ਜੋਗੇ ਨਹੀਂ ਹੈਗੇ ਜੀ। ਸਰ, ਮੈਂ ਬਹੁਤ ਗਰੀਬੀ ਕੱਟ ਰਹੀ ਹਾਂ, ਮੈਂ ਦਿਹਾੜੀਆਂ ਕਰਕੇ ਆਪਣੇ ਬੱਚੇ ਪਾਲ ਰਹੀ ਹਾਂ, ਪੜ੍ਹਾ ਰਹੀ ਹਾਂ ਜੀ। ਮੈਂ ਇੰਨੇ ਜੋਗੀ ਹੈ ਨਹੀਂ ਜਿੰਨਾ ਉਹਨਾਂ ਨੇ ਇਲਜ਼ਾਮ ਲਾਤਾ ਸਰ।
ਨਹੀਂ ਫਸਾਇਆ ਗਿਆ ਤੁਸੀਂ ਕਹਿੰਦੇ? ਬਿਲਕੁਲ।
ਮੈਂ ਕਿਹਾ ਜੀ ਫਸਾਇਆ ਗਿਆ, ਉਹ ਤੋਂ ਓਟੀਪੀ ਮੰਗੀਆਂ ਨੇ, ਉਹ ਸਾਨੂੰ ਪਤਾ।
ਹੂੰ।
ਉਹ ਕੌਣ ਨੇ ਜਿਨ੍ਹਾਂ ਨੇ ਓਟੀਪੀ ਮੰਗੀਆਂ?
ਉਹਨਾਂ ਨੇ ਓਟੀਪੀ ਮੰਗਿਆ, ਉਹ ਕਹਿੰਦੇ ਤੁਹਾਡਾ ਤੁਹਾਡਾ ਜਿਵੇਂ ਕਹਿ ਦਿੰਦੇ ਆ ਤੁਹਾਡਾ ਲੋਨ ਬਣ ਰਿਹਾ ਏ, ਵੀ ਤੁਹਾਡਾ ਲੋਨ ਬਣ ਰਿਹਾ, ਤੁਹਾਡਾ ਲੋਨ ਪਾਸ ਹੋ ਗਿਆ।
ਹੂੰ।
ਨਾਲੇ ਅਸੀਂ ਉਹਨੂੰ ਕਹੀ ਗਏ, ਬੇਟਾ ਕਹੀ ਗਿਆ, ਡੈਡੀ ਇਹੋ ਜਿਹੇ ਓਟੀਪੀ ਨਾ ਦੇ, ਫੇਕ ਹੁੰਦੇ ਨੇ। ਫਿਰ ਕਹਿੰਦਾ ਨਹੀਂ, ਤੁਹਾਨੂੰ ਕੁਝ ਨਹੀਂ ਪਤਾ।
ਨਹੀਂ, ਲੋਨ ਤੁਸੀਂ ਅਪਲਾਈ ਕੀਤਾ ਸੀ ਕੋਈ?
ਉਹਨੇ ਲੋਨ ਅਪਲਾਈ ਕੀਤਾ ਸੀ ਪਹਿਲਾਂ ਤਾਂ। ਜਦ ਉਹਨੇ ਓਟੀਪੀ ਮੰਗਿਆ, ਉਹਨੇ ਬਾਈ ਦਿਨ ਮੰਗੇ ਸੀ। ਫਿਰ ਉਹਨਾਂ ਨੇ ਬਾਈ ਦਿਨਾਂ ਮਗਰੋਂ ਫਿਰ ਮੈਸੇਜ ਕੀਤਾ, ਫਿਰ ਉਹਨਾਂ ਨੇ ਤਿੰਨ ਮਹੀਨੇ ਮੰਗੇ ਸੀ। ਉਹਨੇ ਉਹਨੇ ਜਦ ਵੀ ਸਾਰੀਆਂ ਓਟੀਪੀਆਂ ਦੇਤੀਆਂ ਸੀ ਸਰ।
ਅੱਛਾ,
ਸਰ ਆਹੀ ਗੱਲ ਆ ਜੀ, ਉਹ ਫ- ਫ- ਫਸਾਇਆ ਗਿਆ ਸਰ। ਉਹਦੇ ਵਿੱਚ ਇੰਨੀ ਉਹ ਨਹੀਂ ਹੈਗੀ ਵੀ ਉਹ ਇੰਨੇ ਜੋਗਾ ਹੋਵੇ ਸਰ। ਅਸੀਂ ਚੌਵੀ ਘੰਟੇ ਸਾਡੇ ਕੋਲ ਰਹਿੰਦਾ ਸੀ, ਮੰਨ ਨਹੀਂ ਸਕਦੇ ਇਹ ਗੱਲ ਵੀ ਉਹਨੇ ਆਹ ਗੱਲ ਕੀਤੀ ਹੋਊਗੀ। ਉਹ ਸਾ- ਜਿਹੜੇ ਮੈਸੇਜ ਕੀਤੇ ਨੇ ਉਹ ਵੀ ਸਾਡੇ ਸਾਹਮਣੇ ਹੀ ਕੀਤੇ ਤੇ ਉਹ ਜਦ ਉਹਨਾਂ ਨੂੰ ਓਟੀਪੀ ਭੇਜ ਰਿਹਾ ਸੀ ਸਰ। ਸਰ ਮੇਰੀ ਮੰਗ ਆ ਜੀ, ਮੇਰਾ ਪਤੀ ਘਰ ਸਹੀ ਸਲਾਮਤ ਮੇਰੇ ਕੋਲ ਹੋਣਾ ਚਾਹੀਦਾ, ਉਹ ਫਸਾਇਆ ਗਿਆ ਸਰ।
ਠੀਕ ਹੈ,
ਗੁਰਪ੍ਰੀਤ ਨੂੰ ਕਦੋਂ ਤੇ ਕੌਣ ਲੈ ਕੇ ਗਿਆ?
ਉੱਪਰ ਲਓ।
ਗੁਰਪ੍ਰੀਤ ਨੂੰ ਜੀ ਦੋ ਵਜੇ ਅ, ਆਏ ਨੇ ਉਹ ਲੈਣ, ਤੇ ਮੈਂ ਟੋਕਾ ਕਰਕੇ ਕੱਖਾਂ ਨੂੰ ਜਾਣ ਲੱਗੀ ਰੇਹੜੀ ਨੂੰ, ਉਹ ਤਿੰਨ ਚਾਰ ਬੰਦੇ ਸਾਡੇ ਅੰਦਰ ਵੜ ਗਏ, ਉਹਦੇ ਕੋਲ ਸਾਰਾ ਸਮਾਨ ਲੱਗੇ ਪਏ ਫੋਲਣ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰੇ ਮੈਨੂੰ ਗੱਲ ਦੱਸ ਦਿਓ ਕੀ ਗੱਲ ਹੋ ਗਈ, ਤੁਸੀਂ ਕਾਹਦੇ ਲਈ ਆਏ ਹੋ? ਉਹਨਾਂ ਨੇ ਸਾਨੂੰ ਕਹਿ- ਕੋਈ ਗੱਲ ਨਹੀਂ ਦੱਸੀ, ਕਹਿੰਦੇ ਭਾਦਸੋਂ ਥਾਣੇ 'ਚ ਆ ਜਾਇਓ, ਉੱਥੇ ਦੱਸਾਂਗੇ।
ਹੂੰ।
ਬਸ ਆਹੀ ਗੱਲ ਕਹੀ ਤਾਂ ਮੇਰਾ ਬੱਚਾ ਇੱਥੋਂ ਤੁਰ ਕੇ ਉਹਨਾਂ ਦੇ ਨਾਲ ਚ- ਚੱਲਣ ਲੱਗਿਆ, ਕਹਿੰਦਾ ਮੈਨੂੰ ਪਰਨਾ ਚੱਕ ਲੈਣ ਦਿਓ। ਉਹਨਾਂ ਨੇ ਪਰਨਾ ਵੀ ਨਹੀਂ ਚੱਕਣ ਦਿੱਤਾ ਉਹਨੂੰ, ਤੇ ਗੱਡੀ ਕੋਲੇ ਜਾ ਕੇ ਮੈਂ ਉਹਨੂੰ ਜੱਫਾ ਪਾ ਲਿਆ। ਮੈਂ ਕਿਹਾ ਮੈਂ ਨਹੀਂ ਜਾਣ ਦਊਂਗੀ ਮੇਰੇ ਬੱਚੇ ਨੂੰ, ਮੈਂ ਨਹੀਂ ਜਾਣ ਦਊਂਗੀ, ਮੈਨੂੰ ਗੱਲ ਦੱਸ ਦਿਓ, ਮੇਰਾ ਬੱਚਾ ਧੱਕੇ ਨਾਲ ਖੋਹ ਕੇ ਲੈ ਗਏ ਮੇਰੇ ਕੋਲੋਂ।
ਹੂੰ।
ਇਹ ਗੱਲ ਕੋਈ ਦੱਸਿਆ ਕੁਛ ਉਹਨਾਂ ਨੇ?
ਅੱਛਾ, ਕੀ ਗੱਲ ਕੀ ਹੋਈ ਤੁਹਾਨੂੰ ਦੱਸਿਆ ਨਹੀਂ?
ਮੈਨੂੰ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ, ਮੈਨੂੰ ਕੁਛ ਨਹੀਂ ਪਤਾ ਲੱਗਿਆ।
ਕੱਲ ਕਿੱਥੋਂ ਆਏ ਸੀਗੇ ਉਹ?
ਅੱਛਾ ਬੇ
ਸਾਨੂੰ ਇੰਨਾ ਵੀ ਨਹੀਂ ਪਤਾ ਮੈਨੂੰ ਵੀ ਉਹ ਕਿੱਥੋਂ ਆਏ ਤੇ।
ਨਹੀਂ, ਤੁਹਾਡਾ ਬੇਟਾ ਕਿੱਥੋਂ ਆਇਆ?
ਮੇਰਾ ਬੇਟਾ ਆਇਆ ਨੈਣਾ ਦੇਵੀ ਤੋਂ, ਉਹਦੇ ਤਾਏ ਨਾਲ ਗਿਆ ਹੋਇਆ ਸੀ ਨੈਣਾ ਦੇਵੀ ਤੋਂ।
ਅੱਛਾ।
ਉਹ ਅਜੇ ਆ ਕੇ ਦੋ ਮਿੰਟ ਦਸ ਹੋਏ ਹੋਣਗੇ, ਇਹਦੇ ਨਾਲ ਗੱਲਾਂ ਕਰੀਆਂ ਨੇ ਕਿ ਮੈਂ ਕੁੜੀ ਵਾਸਤੇ ਚੂੜੀਆਂ ਲੈ ਕੇ ਆਇਆ, ਤੇਰੇ ਵਾਸਤੇ ਚੂੜੀਆਂ ਲੈ ਕੇ ਆਇਆ ਮੈਂ।
ਹੂੰ।
ਇਹਦੇ ਨਾਲ ਗੱਲ ਕਰਕੇ ਅਜੇ ਉਹ ਪਿਆ ਹੀ ਆ ਬਸ, ਤੇ ਪੂਰਾ ਜਿਹਾ ਲੈ ਕੇ ਪੈ ਗਿਆ। ਮੈਨੂੰ ਐ ਵੀ ਨਹੀਂ ਪਤਾ ਲੱਗਿਆ ਵੀ ਉਹ ਕਦ ਸਾਡੇ ਅੰਦਰ ਵੜ ਗਏ ਆ ਕੇ।
ਅੱਛਾ, ਇਹ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ?
ਮੈਂ ਆਪਣੇ ਕੰਮ ਕਰ ਰਹੀ ਡੰਗਰ। ਕੰਮ ਤਾਂ ਜੀ ਇਹ ਕੁਛ ਨਹੀਂ ਕਰਦਾ ਅਜੇ, ਪਹਿਲਾਂ ਤਾਂ ਇਹ ਗੱਠਾਂ ਗੁੱਠਾਂ ਦੇ ਕੰਮ ਕਰਦਾ ਹੁੰਦਾ ਸੀ, ਟਰਾਲੇ ਚਲਾਉਂਦਾ ਸੀ, ਮਜ਼ਦੂਰੀ ਕਰਦਾ ਸੀ ਬਸ।
ਹੂੰ। ਹੂੰ। ਕਿੰਨੇ ਬੱਚੇ ਕਿੰਨੇ ਨੇ ਇਹਨਾਂ ਦੇ?
ਆ ਹੁਣ ਬੱਚੇ ਦੋ ਬੱਚੇ ਨੇ ਉਹਦੇ,
ਬੱਚੇ ਕਿੰਨੇ?
ਅੱਛਾ, ਪੜ੍ਹਦੇ ਨੇ ਬੱਚੇ?
ਬੱਚੇ ਪੜ੍ਹਦੇ ਨੇ,
ਅੱਛਾ।
ਕਿੰਨੀ ਕੁ ਉਮਰ ਹੋ ਗਈ ਗੁਰਪ੍ਰੀਤ ਦੀ?
ਚਾਲੀ ਕੁ ਸਾਲ ਦੀ ਉਮਰ।
ਅੱਛਾ, ਇਹ ਜੋ ਇਲਜ਼ਾਮ ਲੱਗੇ ਨੇ ਜਿਸ ਤਰ੍ਹਾਂ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ, ਜਿਵੇਂ ਕਹਿ ਰਹੇ?
ਉਹ ਕਹਿੰਦੇ ਸਿਮ ਕੋਈ ਲੈ ਕੇ ਵਰਤਿਆ ਗਿਆ, ਕੋਈ ਏਦਾਂ ਦਾ ਕੋਈ।
ਮੈਨੂੰ ਕੁਛ ਪਤਾ ਨਹੀਂ, ਮੈਂ ਵੀ ਅਨਪੜ੍ਹ ਹਾਂ, ਵੀ ਮੈਨੂੰ ਕੁਛ ਪਤਾ ਨਹੀਂ ਹੈਗਾ
ਅਸੀਂ ਤਾਂ ਯਕੀਨ ਨਹੀਂ ਕਰ ਸਕਦੇ।
ਅੱਛਾ, ਇਹ ਕਿੱਥੋਂ ਪੁਲਿਸ ਕਿੱਥੋਂ ਆਈ ਸੀਗੀ?
ਵੀ ਕੀ ਗੱਲ ਹੋਈ ਹੈ।
ਪੁਲਿਸ ਦਾ ਮੈਨੂੰ ਕੁਛ ਪਤਾ ਨਹੀਂ ਲੱਗਿਆ ਵੀ ਕਿੱਥੋਂ ਆਈ ਤੇ ਮੈਂ ਕਿਹੜਾ ਕਿਸੇ ਨੂੰ ਜਾਣਦੀ।
ਅੱਛਾ, ਕਿੰਨੇ ਜਣੇ ਆਏ ਸੀ, ਲੱਗਿਆ ਕੁਝ ਪਤਾ ਤੁਹਾਨੂੰ? ਤੁਸੀਂ ਦੇਖੇ ਹੋਣੇ, ਕਿੰਨੇ ਕੁ ਜਣੇ ਸੀ?
ਦੋ ਤਿੰਨ ਜਣੇ ਤੇ ਜਿਹੜੇ ਸਾਡੇ ਕੋਲ ਉੱਥੇ ਖੜੇ ਸੀਗੇ ਅੰਦਰ। ਦੋ ਜਣਿਆਂ ਨੇ ਆ ਕੇ ਸਾਡਾ ਇਹਦਾ ਸਾਰਾ ਕੱਪੜਾ ਲੀੜਾ, ਬੈੱਡ ਬੁੱਡ, ਉਹਦੇ ਬੈਗ ਬੂਗ ਸਾਰਾ ਕੁਛ ਫੋਲ ਫੋਲ ਸਿੱਟ ਕੇ।
ਅਹ ਕੋਈ ਤਲਾਸ਼ੀ 'ਚ ਕੁਝ ਮਿਲਿਆ ਉਹਨਾਂ ਨੂੰ?
ਕੁਛ ਨਹੀਂ ਮਿਲਿਆ।
ਅੱਛਾ, ਕੁਝ ਲੈ ਕੇ ਵੀ ਗਏ ਨਾਲ ਉਹ?
ਕੁਛ ਨਹੀਂ ਮਿਲਿਆ।
ਕੋਈ ਤਲਾਸ਼ੀ 'ਚ ਕੋਈ ਸਮਾਨ ਵੀ ਲੈ ਕੇ ਗਏ ਨਾ?
ਨਾ ਜੀ ਨਾ, ਕੁਛ।
ਇਕੱਲੇ ਨੂੰ ਲੈ ਗਏ ਮੁੰਡੇ ਨੂੰ?
ਮੁੰਡੇ ਨੂੰ ਇਕੱਲੇ ਨੂੰ ਲੈ ਕੇ, ਇੱਕ ਉਹਦਾ ਫੋਨ ਲੈ ਗਏ, ਇੱਕ ਮੇਰੀ ਛੋਟੀ ਨੂੰਹ ਦਾ ਫੋਨ ਲੈ ਗਏ, ਹੋਰ ਕੁਛ ਨਹੀਂ।
ਦੋ ਫੋਨ ਲੈ ਕੇ ਗਏ ਨੇ।
ਹਾਂਜੀ, ਦੋ ਫੋਨ ਲੈ ਗਏ।
ਇੱਕ ਨਾਮ ਦੱਸ। ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਤੇ ਦੇਸ਼ ਵਿਰੋਧੀ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ। ਉਸੇ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀਓਨੇਜ ਨੈਟਵਰਕ ਨੂੰ ਬਰਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗੁਆਂਢੀ ਮੁਲਕ ਪਾਕਿਸਤਾਨ ਨੂੰ ਮਿਲਟਰੀ ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ। ਇਹ ਭਾਦਸੋਂ ਏਰੀਏ 'ਚ ਅਫੀਸ਼ੀਅਲ ਸੀਕ੍ਰੇਟ ਐਕਟਸ ਦਾ ਮੁਕੱਦਮਾ ਅਸੀਂ ਦਰਜ ਕੀਤਾ ਹੈ। ਇਹਦਾ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਜਰਨੈਲ ਸਿੰਘ ਹੈਗਾ, ਬੇਸਿਕਲੀ ਇਹਨੂੰ ਗੁਆਂਢੀ ਮੁਲਕ ਦੀ ਕੰਟਰੀਆਂ ਨੇ ਹਨੀ ਟਰੈਪ ਕੀਤਾ ਸੀ। ਸੋਸ਼ਲ ਮੀਡੀਆ ਪਲੇਟਫਾਰਮ ਦੇ ਰਾਹੀਂ ਕੁੜੀਆਂ ਦੀ ਪ੍ਰੋਫਾਈਲ ਬਣਾ ਕੇ ਪਹਿਲਾਂ ਇਹਨੂੰ ਹਨੀ ਟਰੈਪ ਕੀਤਾ ਗਿਆ। ਜਦੋਂ ਇਹ ਹਨੀ ਟਰੈਪ ਹੋ ਗਿਆ ਤੇ ਇਹਦੇ ਤੋਂ ਇੰਡੀਅਨ ਨੰਬਰ ਦਾ ਇੱਕ WhatsApp number activate ਕਰਾ ਕੇ ਉਹਦਾ ਕੋਡ ਮੰਗਿਆ ਗਿਆ ਤਾਂ ਕਿ ਗੁਆਂਢੀ ਮੁਲਕ 'ਚ ਬੈਠੇ ਜਿਹੜੇ ਦੇਸ਼ ਵਿਰੋਧੀ ਅਨਸਰ ਆ ਉਹ ਉਸ ਇੰਡੀਅਨ WhatsApp number ਦੀ ਵਰਤੋਂ ਕਰ ਸਕਣ। ਉਸ ਤੋਂ ਬਾਅਦ ਇਹਨੂੰ ਕਿਹਾ ਗਿਆ ਕਿ ਮਿਲਟਰੀ ਦੀ ਮੂਵਮੈਂਟ ਤੇ ਮਿਲਟਰੀ ਕੈਂਪ ਦੀ ਕੰਟੋਨਮੈਂਟ ਦੀ ਲੋਕੇਸ਼ਨਾਂ, ਉਹਨਾਂ ਦੀ ਫੋਟੋਆਂ ਵਗੈਰਾ ਇਹਦੇ ਤੋਂ ਮੰਗਵਾਈਆਂ ਜਾਂਦੀਆਂ ਸੀ ਤੇ ਉਹਦੇ ਬਾਬਤ ਇਹਨੂੰ ਫਾਈਨੈਂਸ਼ੀਅਲੀ ਜਿਹੜੇ ਬੈਨੀਫਿਟ ਉਹ ਦਿੱਤੇ ਜਾਂਦੇ ਸੀ। ਅਸੀਂ ਇਹਦੇ ਮੋਬਾਈਲ ਫੋਨ ਵੀ ਰਿਕਵਰ ਕਰ ਲਏ ਆ ਜਿਹਦੇ ਰਾਹੀਂ ਇਹ ਸੈਂਸਿਟਿਵ ਇਨਫੋਰਮੇਸ਼ਨ ਗੁਆਂਢੀ ਮੁਲਕ 'ਚ ਭੇਜ ਰਿਹਾ ਸੀ ਤੇ ਅਸੀਂ ਇਹਨੂੰ ਹੋਰ ਵੀ ਡੂੰਘਾਈ ਨਾਲ ਇਸ ਪੂਰੇ ਮਾਮਲੇ ਦੀ ਪੜਤਾਲ ਕਰਾਂਗੇ। ਸੈਂਟਰਲ ਏਜੰਸੀਜ਼ ਦੀ ਵੀ ਅਸੀਂ ਮਦਦ ਲਵਾਂਗੇ ਤੇ ਇਹਦੇ ਨਾਲ ਜਿਹੜੇ ਕਿ ਗੁਆਂਢੀ ਮੁਲਕ ਪਾਕਿਸਤਾਨ 'ਚ ਬੈਠੇ ਦੇਸ਼ ਵਿਰੋਧੀ, ਭਾਰਤ ਵਿਰੋਧੀ ਅਨਸਰ ਨੇ, ਉਹਨਾਂ ਨੂੰ ਕਾਫੀ ਇੱਕ ਝਟਕਾ ਵੀ ਲੱਗਿਆ ਤੇ ਠੱਲ ਵੀ ਪਊਗੀ, ਕਿਉਂਕਿ ਇਹੋ ਜਿਹੇ ਹਨੀ ਟਰੈਪ ਕਰਕੇ ਉਸ ਤੋਂ ਬਾਅਦ ਆਪਣੇ ਮਾਇਆ ਜਾਲ 'ਚ ਫਸਾ ਕੇ ਉਹਨਾਂ ਨੂੰ ਪੈਸੇ ਵਗੈਰਾ ਦੇ ਕੇ ਜਿਹੜੀ ਸਾਡੀ ਭਾਰਤੀ ਫੌਜ ਦੀ ਮਿਲਟਰੀ ਏਰੀਏ ਦੀ ਕੰਟੋਨਮੈਂਟ ਦੀ ਜਿਹੜੀ ਬਹੁਤ ਹੀ ਸੈਂਸਿਟਿਵ ਤੇ ਸੰਜੀਦਾ ਇਨਫੋਰਮੇਸ਼ਨ ਹੁੰਦੀ ਆ, ਇਹ ਉੱਥੇ ਲੀਕ ਕਰਦਾ ਸੀ।
ਤੇ ਮੋਬਾਈਲ ਫੋਰੈਂਸਿਕਸ ਵੀ ਅਸੀਂ ਕਰਾਵਾਂਗੇ, ਇਹਦੀ ਸਾਇੰਟੀਫਿਕ ਤਰੀਕੇ ਨਾਲ ਵੀ ਸਾਰੀ ਜਾਂਚ ਕੀਤੀ ਜਾਊਗੀ ਤਾਂ ਕਿ ਇਸ ਨੈਟਵਰਕ 'ਚ ਹੋਰ ਵੀ ਜਿਹੜੇ ਕੋਈ ਇਹੋ ਜਿਹੇ ਲੋਕ ਇਨਵੋਲਵਡ ਆ, ਜਿਹੜੇ ਕਿ ਗੁਆਂਢੀ ਮੁਲਕ ਨੂੰ ਕੋਈ ਸੰਜੀਦਾ ਇਨਫੋਰਮੇਸ਼ਨਸ ਭੇਜਦੇ, ਉਹ ਵੀ ਅਸੀਂ ਅਰੈਸਟ ਕਰਾਂਗੇ ਇਹਦੇ 'ਚ।
ਸਰ, ਕਿੰਨੀ ਦੇਰ ਤੋਂ ਇਹ ਕਰ ਕਰ ਰਹੇ?
ਇਹ ਪਿਛਲੇ ਇੱਕ ਡੇਢ ਸਾਲ ਤੋਂ ਇਸ ਕੰਮ 'ਚ ਲੱਗਿਆ ਸੀ ਜੀ।
ਪਾਕਿਸਤਾਨ ਵੀ ਜਾ ਕੇ ਆਏ ਜੀ?
ਇਹ ਅਜੇ ਇਹਦੀ ਟਰੈਵਲ ਹਿਸਟਰੀ ਅਸੀਂ ਖੰਗਾਲ ਰਹੇ ਹਾਂ, ਪਰੰਤੂ ਇਹ ਗੱਲ ਕਲੀਅਰ ਆ ਕਿ ਇਹਦਾ ਬਾਹਰ ਕਾਫੀ ਲਿੰਕੇਜ ਸੀਗਾ ਤੇ ਇਹ ਆਪਣੀ ਜਿਹੜੀ ਵੀ ਇਨਫੋਰਮੇਸ਼ਨ ਆ, ਉਹ ਬਾਹਰ ਜਿਹੜੀ ਆ ਭੇਜ ਰਿਹਾ ਸੀ।
ਸਰ, ਡਾਕੂਮੈਂਟਸ ਕੀ ਕੀ ਮਿਲੇ ਇਹਨਾਂ ਨੂੰ?
ਦੇਖੋ ਜੀ, ਹੁਣ ਤੱਕ ਜਦੋਂ ਇਹਦਾ ਮੋਬਾਈਲ ਫੋਰੈਂਸਿਕਸ ਕੀਤਾ ਤੇ ਕੰਟੋਨਮੈਂਟ ਏਰੀਆ ਦੀ ਲੋਕੇਸ਼ਨਾਂ, ਕੰਟੋਨਮੈਂਟ ਏਰੀਆ ਦੀ ਫੋਟੋਆਂ ਵਗੈਰਾ ਸਾਨੂੰ ਮਿਲੀਆਂ ਨੇ। ਅਸੀਂ ਇਹ ਵੀ ਵੈਰੀਫਾਈ ਕਰਾਂਗੇ ਕਿ ਕੀ ਕੰਟੋਨਮੈਂਟ ਏਰੀਆ ਦੇ ਅੰਦਰ ਇਹੋ ਜਿਹਾ ਕੋਈ ਇਹਦਾ ਸੋਰਸ ਸੀਗਾ ਜਿਹੜਾ ਕੰਟੋਨਮੈਂਟ ਏਰੀਆ ਤੋਂ ਅੰਦਰ ਵੀ ਕੋਈ ਇਹਨੂੰ ਕੋਈ ਡਾਕੂਮੈਂਟ ਜਾਂ ਇਨਫੋਰਮੇਸ਼ਨ ਦੇ ਰਿਹਾ ਸੀ, ਉਹ ਵੀ ਅਸੀਂ ਵੈਰੀਫਾਈ ਕਰਾਂਗੇ।
ਪਟਿਆਲੇ ਦੀ ਪ੍ਰੋਫਾਈਲ ਕੀ?
ਇਹ ਇਹ ਬੇਸਿਕਲੀ ਜੀ ਇਹਦਾ ਕੋਈ ਖਾਸ ਕ੍ਰਿਮੀਨਲ ਪਿਛੋਕੜ ਤੇ ਹੈਗਾ ਨਹੀਂ, ਇਹ ਆਮ ਛੋਟਾ ਮੋਟਾ ਵਪਾਰੀ ਸੀਗਾ, ਪਰੰਤੂ ਅਸੀਂ ਕਾਫੀ ਸਮੇਂ ਤੋਂ ਇਹਦੀ ਕਿਉਂਕਿ ਗਤੀਵਿਧੀਆਂ ਸੋਸ਼ਲ ਮੀਡੀਆ ਤੇ ਸ਼ੱਕੀ ਸੀਗੀਆਂ ਤੇ ਸਾਈਬਰ ਪੈਟਰੋਲਿੰਗ ਯੂਨਿਟ ਜਿਹੜੀ ਆ ਉਹ ਅਸੀਂ ਇਹਨੂੰ ਮੋਨੀਟਰ ਕਰ ਰਹੇ ਸੀ, ਤੇ ਫਾਈਨਲੀ ਜਦੋਂ ਇਹ ਸਾਰਾ ਆਪਰੇਸ਼ਨ ਹੋਇਆ ਤੇ ਐਸਪੀਡੀ ਗੁਰਬੰਸ ਬੈਂਸ, ਡੀਐਸਪੀ ਨਾਭਾ ਤੇ ਐਸਐਚਓ ਭਾਦਸੋਂ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.